ਲੈ ਵੀ ਦੋਸਤੋ, ਆ ਗਈਆਂ ਭਾਈ ਕਣਕਾਂ, ਜਮਾਂ ਵੱਢਣ ਦੀ ਤਿਆਰੀ ਹੈ। ਵਿੱਚ ਵਿੱਚ ਤਾਂ ਵਿੱਚ ਹਰੀਆਂ ਵੀ ਨੇ, ਡਿੱਗਣੋਂ ਡੁੱਗਣੋਂ ਵੀ ਖੈਰ ਐਤਕੀਂ ਬਚਾਇਆ ਹੈਗਾ। ਪਰਮਾਤਮਾ ਨੇ ਸੁੱਖ ਰੱਖੀ ਹੈ ਗੜੇ ਕਾਕੜੇ ਤੋਂ ਵੀ। ਜਮਾਂ ਬਣ ਗਿਆ ਸਿਆਉਣਾ ਹੁਣ ਤਾਂ। ਚਾਰ ਚੁਫੇਰੇ ਦੇਖੋ ਖੜੀਆਂ ਨੇ ਕਣਕਾਂ, ਵਧੀਆ ਐ ਜਮਾਂ ਪੂਰੇ ਪਕਾ ਤੇ ਐ ਐਤਕੀ। ਖੈਰ ਆ ਮਗਰੋਂ ਜਿਹੜੀ ਠੰਡ ਪਈ ਆ ਉਹਨੇ ਬਣਾ ਵੀ ਦਿੱਤੀਆਂ ਕਣਕਾਂ। ਦਾਣੇ ਦੂਣੇ ਬਹੁਤ ਵਧੀਆ ਨੇ ਕਣਕ ਬੱਲੀਆਂ 'ਚ। ਅੱਗੇ ਸੁੱਖ ਰੱਖੇ ਪ੍ਰਮਾਤਮਾ। ਦੇਖੋ, ਐ ਬਣ ਗਈਆਂ ਜਮਾਂ ਵਧੀਆ। ਉਹ ਖੜੀ ਆ ਚਾਰ ਚੁਫੇਰੇ ਆ, ਜਮਾਂ ਸਿਆਉਣਾ ਜੱਟਾਂ ਦਾ। ਵਧੀਆ, ਪ੍ਰਮਾਤਮਾ ਚੰਗੇ ਥਾਂ ਤੇ ਰੁਪਈਏ ਲਵਾਵੇ। ਵੱਟ ਨਾਲ ਵੱਟ ਆ, ਦੇਖੋ ਬੀਜ ਦਾ ਫਰਕ ਹੁੰਦਾ ਕੋਈ ਕੁਝ ਤਾਂ ਵਧੀਆ ਬਣ ਜਾਂ। ਪੱਕੀਆਂ ਖੜੀਆਂ ਨੇ, ਬਾਕੀ ਆ ਰਹੀਆਂ ਨੇ। ਹੱਥਾਂ ਨਾਲ ਤਾਂ ਵੱਢਣ ਨਾਲ ਕਿ ਮੈਂ ਅੱਜ ਵੱਢਣ ਲੱਗ ਜਾਣੂ। ਤੇ ਆਹ ਵੱਟ ਨਾਲ ਵੱਟ ਆ, ਇਹ ਹਰੇ ਹਰੀ ਖੜੀ ਆ। ਚਲੋ ਪਰਮਾਤਮਾ ਵਧੀਆ ਥਾਂ ਤੇ ਪੈਸੇ ਲਵਾਵੇ। ਹੁਣ ਤੱਕ ਤਾਂ ਬਚਤ ਹੀ ਰਹੀ ਹੈ ਗੜਿਆਂ ਤੋਂ, ਅੱਗੇ ਬਚਤ ਰੱਖੇ ਬਸ। ਹੁਣ ਹੁਣ ਤੱਕ ਬਚਤ ਰਹੀ ਹੈ, ਅੱਗੇ ਵੀ ਬਚਤ ਹੀ ਰੱਖੇ ਪਰਮਾਤਮਾ। ਆਹ ਮਾੜੇ ਮੋਟੇ ਗੜੇ ਤਾਂ ਖਾਧੇ ਆ ਕਣਕਾਂ ਨੇ ਚਖੇੜੇ ਨਾਲ। ਚਖੇੜਾ ਕੋਈ ਬਾਹਲਾ ਨਹੀਂ ਸੀ, ਪਾਣੀ ਪੂਣੀ ਲੱਗਿਆ ਸੀ ਜਿਹੜੇ ਉਹਨਾਂ ਨੂੰ ਗੇੜੇ ਗੂੜੇ ਜਿਹੇ ਆ ਗਏ ਮਾੜੇ ਮੋਟੇ। ਉਹ ਵੈਸੇ ਠੀਕ ਹੈ ਜਿਹੜੇ ਹਿਸਾਬ ਨਾਲ ਐਤਕੀਂ ਆਇਆ ਸੀ, ਲੱਗਦਾ ਸੀ ਗਰਮੀ ਬਾਹਲੀ ਪਈ ਆ, ਪਹਿਲਾਂ ਠੰਡ ਨਹੀਂ ਪਈ ਸੀ, ਵੀ ਕਣਕਾਂ ਹੋਣਗੀਆਂ ਨਹੀਂ। ਦਸੰਬਰ ਦੇ ਮਹੀਨੇ 'ਚ ਤਾਂ ਬਾਹਣੀ ਦਿਸੀ ਜਾਂਦੀ ਸੀ, ਐਂ ਲੱਗਦਾ ਸੀ ਵੀ ਐਤਕੀ ਤਾਂ ਕਣਕਾਂ ਬਿਨਾਂ ਰਹਿ ਗਏ। ਚਲੋ ਐਤਕੀ ਹੁਣ ਵਧੀਆ ਹੋ ਗਿਆ ਕੰਮ, ਮੋਟੇ ਦਾਣੇ ਨੇ। ਚਲੋ ਪਰਮਾਤਮਾ ਵਧੀਆ ਰੱਖੂਗਾ। ਚੌਲ ਘੱਟ ਨਿਕਲੇ ਤੇ ਉਹੋ ਜਿਹੀ ਕਣਕ ਵਧੀਆ ਡੰਗ ਲਾ ਦੂ। ਚਲੋ ਠੀਕ ਹੈ ਜੀ, ਓਕੇ।